ਪੰਜਾਬ ਦੀ ਤਰਾਸਦੀ ਹੈ ਕਿ ਪੰਜਾਬ ਦੇ ਵਿੱਚ ਸਾਡੇ ਹੀ ਭਾਈਚਾਰੇ ਦੇ ਲੋਕ ਅੱਜ ਸੰਤ ਜਰਨੈਲ ਸਿੰਘ ਜੀ ਨੂੰ ਤੇ ਬਾਬਾ ਬੰਦਾ ਸਿੰਘ ਬਹਾਦਰ ਤੇ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀਆਂ ਦੇ ਵਿੱਚ ਡਿਫਰੈਂਸ ਪੈਦਾ ਕਰ ਰਹੇ ਹੈ ਕਿ ਇਹਨਾਂ ਵਿੱਚੋਂ ਵੱਡਾ ਸ਼ਹੀਦ ਕੌਣ ਹੈ, ਕਿਉਂ ਵੱਡੇ ਸ਼ਹੀਦ ਦੇ ਨਾਲ ਇੱਕ ਛੋਟੇ ਸ਼ਹੀਦ ਦੀ ਫੋਟੋ ਲਾਉਣ ਪਿੱਛੇ ਵਿਵਾਦ ਹੋ ਰਿਹਾ। ਇਹ ਸਵਾਲ ਮੋਹਾਲੀ ਦੇ ਵਿੱਚ ਮੇਰੇ ਨਾਲ ਵੀ ਬਹੁਤ ਸਾਰੇ ਲੋਕਾਂ ਨੇ ਕੀਤੇ। ਤੇ ਦੂਜਾ ਜਿਹੜੀ ਤਰਾਸਦੀ ਹੈਗੀ ਹੈ ਕਿ ਸਾਡੇ ਸਿਰਾਂ ਦੇ ਉੱਪਰ ਇੱਕ ਬੇਮਤਲਬਾ ਬੁੱਧੀਜੀਵੀ ਬਿਠਾਇਆ ਜਾ ਰਿਹਾ, ਜਿਹਨੂੰ ਸਿੱਖ ਬੁੱਧੀਜੀਵੀ ਕਹਿ ਕੇ ਪੱਤਰਕਾਰ ਹਰੇਕ ਉਹਦੇ ਮੂੰਹ ਦੇ ਵਿੱਚ ਮਾਈਕ ਥੁੰਨ ਦਿੰਦਾ ਤੇ ਉਹ ਫਿਰ ਅਨਾਪ ਸ਼ਨਾਪ ਬੋਲਦਾ ਹੈ, ਸਿੱਖ ਧਰਮ ਦੀਆਂ ਰਵਾਇਤਾਂ ਬਾਰੇ, ਇਹਨਾਂ ਦੇ ਸਤਿਕਾਰ ਬਾਰੇ ਬੋਲਦਾ ਹੈ ਤੇ ਫਿਰ ਉਹ ਹੱਸਦਾ ਹੈ। ਉਹ ਹੈਗਾ ਬਲਕੌਰ ਸਿੰਘ ਨਾਮ ਦਾ ਇੱਕ ਹਰਿਆਣੇ ਦਾ ਵਿਅਕਤੀ ਹੈ, ਜਿਨ੍ਹਾਂ ਨੂੰ ਸਿੱਖਾਂ ਦਾ ਬੁੱਧੀਜੀਵੀ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਤੀਜੀ ਤਰਾਸਦੀ ਹੈਗੀ ਹੈ ਕਿ ਸਾਡੇ ਉੱਪਰ ਇੱਕ ਬੇਮਤਲਬਾ ਹੀਰੋ ਹੈ ਜਿਹੜਾ ਉਹ ਬਣਾ ਕੇ ਬਿਠਾਇਆ ਜਾ ਰਿਹਾ, ਜਦ ਕਿ ਸਾਡੇ ਜਿਹੜੇ ਹੀਰੋ ਹੈ, ਮੇਨ ਜਿਹੜੇ ਸਿੱਖ ਧਰਮ ਦੇ, ਸਿੱਖਾਂ ਦੇ, ਸਿੱਖੀ ਸਿਧਾਂਤਾਂ ਦੇ ਹੀਰੋ ਹੈ, ਜਿਨ੍ਹਾਂ ਨੇ ਸੱਚ ਦੇ ਵਿੱਚ ਕੁਝ ਕੀਤਾ, ਉਹ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਹੈ। ਉਹਨਾਂ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਸਿੱਖ ਦਾ, ਪੰਜਾਬੀ ਦਾ, ਚਾਹੇ ਉਹ ਕਿਸੇ ਵੀ ਧਰਮ ਨਾਲ ਬਿਲੋਂਗ ਕਰਦਾ ਹੋਵੇ, ਉਹਨਾਂ ਤੋਂ ਬਿਨਾਂ ਉਹਨਾਂ ਦਾ ਹੋਰ ਕੋਈ ਹੀਰੋ ਨਾ ਹੋ ਸਕਦਾ ਤੇ ਨਾ ਹੋਣਾ ਚਾਹੀਦਾ। ਅੱਜ ਜਿਹੜੇ ਇਕੱਠ ਇੱਕ ਬੰਦੇ ਨੂੰ ਛੁਡਾਉਣ ਵਾਸਤੇ ਹੋ ਰਹੇ ਹੈ, ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਜੁੜ ਰਹੇ ਹੈ, ਇਹੀ ਇਕੱਠ ਅਗਰ ਜੋ ਆਪਣਾ ਮੋਹਾਲੀ ਵਿੱਚ ਧਰਨਾ ਲੱਗਿਆ ਹੋਇਆ, ਉੱਥੇ ਆਪਣੀਆਂ ਡਿਊਟੀਆਂ ਨਿਭਾਉਣ ਐਸੇ ਤਰ੍ਹਾਂ, ਤੇ ਜਦੋਂ ਇਹੀ ਇਕੱਠ ਭਾਈ ਅੰਮ੍ਰਿਤਪਾਲ ਸਿੰਘ ਦੀ ਵਾਰੀ ਨੂੰ ਇਹੀ ਲੀਡਰ ਉੱਠ ਕੇ ਇਹ ਇਕੱਠ ਦੀ ਕਾਲ ਦਿੰਦੇ, ਤਾਂ ਅੱਜ ਸ਼ਾਇਦ ਇਹਨਾਂ ਉੱਪਰ ਵੀ ਇਹ ਸਮਾਂ ਨਾ ਆਉਂਦਾ ਜਿਹੜਾ ਅੱਜ ਇਹ ਨਜਿੱਠ ਰਹੇ ਹੈ। ਪਰ ਹੋ ਸਕਦਾ ਹੈ, ਮੈਂ ਕਹਿੰਦਾ ਵੀ ਹੋ ਸਕਦਾ ਇਹਨਾਂ ਨਾਲ ਗਲਤ ਹੋਇਆ ਹੋਵੇ ਜਾਂ ਹੋਇਆ ਹੋਊਗਾ, ਠੀਕ ਹੈ, ਪਰ ਜੋ ਸਾਡੇ ਹੀਰੋ ਹੈ, ਜੋ ਸਾਡੇ ਸਿਧਾਂਤ ਹੈ, ਉਹ ਸਾਡੇ ਹੋਰ ਨੇ। ਇਹ ਸਾਡੇ ਨਾ ਹੀਰੋ ਬਣ ਸਕਦੇ ਨੇ, ਨਾ ਇਹਨਾਂ ਦੇ ਵਿੱਚ ਉਹ ਕੁਆਲਿਟੀ ਹੈ। ਤਰਕ ਤੇ ਲੜਾਈ ਦੋਨਾਂ ਦਾ ਸੁਮੇਲ ਹੁੰਦਾ ਹੀਰੋ। ਤਰਕ ਨਾਲ ਗੱਲ, ਕਈ ਸਾਡੇ ਹੀਰੋ ਤਾਂ ਕਈ ਤਰਕ ਨਾਲ ਹੀ ਮਾਰ ਦਿੰਦੇ ਨੇ, ਹਥਿਆਰ ਚੱਕਣ ਦੀ ਲੋੜ ਨਹੀਂ ਪੈਂਦੀ ਉਹਨਾਂ ਨੂੰ। ਸੋ ਹੀਰੋ ਹੀਰੋ ਦੀ ਪਛਾਣ ਕਰੋ, ਆਪਣੇ ਬੁੱਧੀਜੀਵੀ ਦੀ ਪਛਾਣ ਕਰੋ, ਆਪਣੇ ਸ਼ਹੀਦਾਂ ਨੂੰ ਸਹੀ ਸਤਿਕਾਰ ਦਿਵਾਓ, ਕਿਉਂਕਿ ਸਾਡੇ ਲਈ ਸਾਰੇ ਸ਼ਹੀਦ ਇੱਕੋ ਨੇ, ਜਿਨ੍ਹਾਂ ਨੇ ਕੌਮ ਦੇ ਲਈ ਸ਼ਹੀਦੀ ਦਿੱਤੀ ਹੈ, ਉਹ ਚਾਹੇ ਛੋਟਾ ਹੈ ਚਾਹੇ ਵੱਡਾ ਹੈ। ਸੋ ਇਹਨਾਂ ਚੀਜ਼ਾਂ ਤੋਂ ਬਚੋ, ਕਿਉਂਕਿ ਇਹ ਸਾਡੇ ਕੌਮ ਨੂੰ ਢਾਹ ਲਾਉਣ ਲਈ ਬਹੁਤ ਕੋਝੀਆਂ ਸਾਜ਼ਿਸ਼ਾਂ ਜਿਹੜੀਆਂ ਚੱਲ ਰਹੀਆਂ, ਇਹਨਾਂ ਤੋਂ ਬਚੋ। ਸਾਨੂੰ ਆਪਣਿਆਂ ਤੋਂ ਹੀ ਖਤਰਾ ਹੈ, ਕਿਸੇ ਬੇਗਾਨੇ ਤੋਂ ਨਹੀਂ। ਧੰਨਵਾਦ।